ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Meeta dairy farm ਤੇ। ਵੀਡੀਓ ਲੱਗੇ ਆਂ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਤਿੰਨ ਝੋਟੀਆਂ ਤੇ ਆਪਾਂ ਪਹੁੰਚੇ ਹਾਂ ਵੀਰ ਸੋਨੂ ਦੇ ਕੋਲ ਤੇ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੂਰੇ ਤੋਕੜਾਂ ਗੱਭਣਾਂ ਤੇ ਸੱਜਰਾਂ ਵੀ ਆ ਤੇ ਬਾਕੀ ਦੀ ਜਾਣਕਾਰੀ ਲੈਂਦੇ ਆ ਬਾਈ ਸੋਨੂ ਦੇ ਕੋਲੋਂ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਬਾਬੇ ਸ਼ਹੀਦਾਂ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂ।
ਭਾਜੀ, ਨਾਮ ਤੇ ਐਡਰੈਸ ਦੱਸ ਦਿਓ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ। ਫੋਨ ਨੰਬਰ?
ਤੇ ਤਰੀਕ ਅੱਜ ਵਾਰ ਸ਼ਨੀ।
ਹਾਂਜੀ।
ਤਰੀਕ ਮੈਂ 18 ਤਰੀਕ ਅੱਜ।
ਨਹੀਂ, 17 ਜੇ।
17 ਤਰੀਕ ਅੱਜ।
ਠੀਕ ਹੈ ਜੀ, 17 ਤਰੀਕ, ਦਿਨ ਸ਼ਨੀਵਾਰ।
17 ਤਰੀਕ। ਹਾਂ, ਤੇ ਸਵੇਰ ਦਾ ਟਾਈਮ ਹੈ, ਤੜਕੇ ਦੇ 6:30 ਨਾਲ ਵੀਰ ਨਾਲ ਜਾਣਾ ਹੋਰ ਵੀ ਕਿਤੇ ਵੀਡੀਓ ਬਣਾਉਣ।
ਠੀਕ ਹੈ ਜੀ। ਹਾਂਜੀ।
ਆਂਦੇ ਜਾਂ ਲੇਟ ਹੋਏ ਨਾ, ਪਹਿਲਾਂ ਤੁਹਾਡੀ ਬਣਾ ਦਈਏ ਆਪਾਂ।
ਹਾਂਜੀ ਹਾਂਜੀ, ਦੂਰ ਜਾਣਾ ਸੀ ਨਾ ਅੱਜ।
ਹਾਂ, ਦੂਰ ਜਾਣਾ ਸੀ ਅੱਜ।
ਲਓ ਜੀ, ਨਵਾਂ ਦਿਨ ਤੇ ਨਵੀਂ ਵੀਡੀਓ ਦੇ ਨਾਲ ਸ਼ੁਰੂਆਤ ਕਰਦੇ ਹਾਂ ਆਪਾਂ। ਤੇ ਫੋਨ ਨੰਬਰ ਭਾਜੀ ਬੋਲ ਦਿਆ ਕਰਾਂ।
9816965751।
ਠੀਕ ਆ ਜੀ।
ਤੇ ਮੇਰਾ ਵੀਰ Meeta dairy farm ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਨਾ?
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ, ਨਵੀਂ ਨਵੀਂ ਵੀਡੀਓ।
ਤੇ ਕੱਲ ਮਾਲ ਵੇਖਿਆ ਆਪਣਾ ਇੱਥੇ ਚੈਨਲ ਤੇ ਹੀ, Meeta dairy farm ਤੇ ਹੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ।
ਤੇ ਵਾਲੇ ਨੇ ਪਾਉਣੀ ਭਾਈ ਨਾ, ਤੇ ਵਾਲੇ ਦਾ ਨੰਬਰ ਲੱਗਾ ਨਹੀਂ ਅੱਜ।
ਅੱਛਾ ਜੀ। ਠੀਕ ਹੈ, ਮੀਤੇ ਤੇ ਵੇਖ ਗਿਆ।
ਮੀਤੇ ਦੇ ਵੇਖ ਗਿਆ।
ਚਲੋ ਵਧੀਆ ਗੱਲ ਹੋ ਗਈ। ਤੇ ਬਾਈ ਚਲੋ ਕੋਈ ਗੱਲ ਨਹੀਂ, ਇਹ ਆਪਣੇ ਹੀ ਆ ਸਾਰੇ।
ਬਾਕੀ ਤੁਹਾਡੇ ਵੀ ਕੀ ਨਾਮ ਨਾਂ ਤੁਹਾਡੇ ਦਾ ਚੈਨਲ ਦਾ? ਹਾਂ ਹਾਂ,
ਮਹਿਤਾਬ।
ਆਪਣੇ ਹੀ ਆ ਸਾਰੇ, ਕੋਈ ਗੱਲ ਨਹੀਂ।
ਮੈਂ ਤਾਂ ਆਪ ਡੇਅਰੀ ਫਾਰਮ ਕਹਿ।
ਹਾਂਜੀ, ਚਲੋ ਹਾਂਜੀ, ਤੁਹਾਡੇ ਨਾਂ ਔਖਾ ਥੋੜਾ।
ਚਲੋ ਕੋਈ ਗੱਲ ਨਹੀਂ, ਨਾ ਔਖਾ ਜਿਹਾ ਨਾ ਲੈਣਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੇ ਆ ਬਈ ਇਹ ਦੱਸਿਓ ਜਿਹੜੀਆਂ ਪਹਿਲੇ ਨੰਬਰ ਤੇ ਸ਼ੁਰੂਆਤ ਕਰੇ।
ਇਹ ਭਾਜੀ ਆਈਆਂ ਤੁਹਾਡੇ ਸਾਹਮਣੇ ਲਾਈਆਂ ਜੇ।
ਹਾਂਜੀ ਹਾਂਜੀ।
ਇਹ ਕੋ ਦੁੱਧ ਹੋਊਗਾ 8 ਕਿਲੋ ਕੰਡੇ ਵਾਲਾ, ਕੱਟੀ ਮਗਰ ਜੇ ਦੇ।
ਠੀਕ ਆ ਜੀ। ਹਾਂਜੀ। ਠੀਕ ਆ ਜੀ, ਫੀਮੇਲ ਕਾਫ ਜੀ, ਆਹ ਵਾਲਾ ਵੇਖ ਸਕਦੇ ਤੁਸੀਂ।
ਹਾਂ, ਟਾਈਮ ਸੂਈ ਨੂੰ ਕੋਈ ਮਹੀਨੇ ਤੋਂ ਵੱਧ ਹੀ ਭਾਈ ਟਾਈਮ ਆਇਆ ਹੋਊਗਾ, ਗਲਤ ਨਹੀਂ ਕੰਮ ਕਰਨਾ।
ਕਿੰਨਾ ਟਾਈਮ ਹੋ ਗਿਆ ਉਹ ਸੂਈ ਨੂੰ? ਠੀਕ ਆ ਜੀ।
ਅੱਛਾ, ਐਵੇਂ ਆਪਾਂ ਕਹਿ ਦਈਏ 20 ਦਿਨ ਹੋਏ, 25 ਦਿਨ ਹੋਏ।
ਲਓ ਜੀ, ਕੱਦ ਕਾਠ ਜਿਹੜਾ ਵੱਡਾ ਵਾ, ਵੇਖ ਸਕਦੇ ਤੁਸੀਂ।
ਆਹ ਹੀ ਕੱਟੀ।
ਠੀਕ ਆ ਜੀ, ਤੇ ਆਹ ਵਾਲਾ ਜਵਾਕ ਜਿਹਦਾ।
ਹਾਂਜੀ,
ਸੂਆ ਭਾਜੀ ਕਿੰਨਵਾਂ ਸੂਈ ਹੋ ਗਈ?
ਸੁਬਾ ਦੂਜਾ ਨਹੀਂ, ਦੂਜਾ ਆਂਦੇ ਤੀਜੇ ਹੋਊ ਭਾਈ ਇਹ।
ਠੀਕ ਆ, ਠੀਕ ਆ।
ਹਾਂ, ਹੁਣ ਚਵਾਈ ਹੋਣ ਵਾਲੀ ਭਾਈ, ਆਪਾਂ ਚਵਾਈ ਦੀ ਕਰ ਦੇਣੀ ਆਪਾਂ ਬਾਅਦ ਚ।
ਠੀਕ ਆ, ਠੀਕ ਆ। ਲਓ ਜੀ, ਵੀਡੀਓ ਬਣ ਗਈ ਤੇ ਬਾਅਦ ਚ ਵੀਡੀਓ ਚਵਾਈ ਵੀ ਕਰ ਦੇਣੀ ਵੀਰ ਨੇ।
ਹਾਂ
ਕੱਦ ਕੁੱਦ ਜਿਹੜਾ ਚਲੋ ਚੰਗਾ ਵਾ ਕਰਮ ਵਾਲੀ ਦਾ।
ਹਾਂ,
ਸੂਆ ਕੋਈ ਦੂਜਾ ਲਾ ਲੇ, ਕੋਈ ਤੀਜਾ ਲਾ ਲੇ, 8 ਲੀਟਰ ਜਿਹੜਾ ਦੁੱਧ ਪੱਕਾ ਤਿਆਰ ਤੇ ਥਣ ਥੁਣ ਜਿਹੜਾ ਚੰਗਾ ਵਾ।
ਬੱਚਾ ਲਾ ਦਈਏ ਮਾੜਿਆ, ਬੜਾ ਖਰਾ ਦੀ ਬੱਚਾ ਲਾ ਕੇ
ਲਾ ਦਿਓ, ਕੋਈ ਨਹੀਂ।
ਚਲਾਇਆ ਹੈ। ਚੱਲ
ਲਓ ਜੀ, ਐਂਡ ਦੇ ਇੱਕ ਟੇਢੇ ਕੱਟ ਵਾਲੀ ਆਪਾਂ ਦਿਖਾਉਂਦੇ ਆ।
ਨਹੀਂ, ਉਹ ਟੇਢੇ ਕਰਦਾ ਵੀ ਵਿਕੀ ਏ, ਉਹ
ਆਹ ਵਾਲੀ।
ਇਹ ਵੇਖੀ ਆ।
ਨਹੀਂ ਵਿਕੀ ਉਹਦੇ।
ਠੀਕ ਆ, ਠੀਕ ਆ।
ਉਹ ਜਾਣੀ ਮਾਨਸਾ।
ਉਹ ਮਾਨਸਾ ਜਾਣੀ ਭਾਈ ਨੇ ਪੈਸੇ ਪਾਏ ਉਹਦੇ।
ਠੀਕ ਆ, ਠੀਕ ਆ। ਲਓ ਜੀ, ਉਹ ਸੇਲ ਹੋਈ। ਠੀਕ ਆ, ਠੀਕ ਆ ਜੀ, ਕੋਈ ਗੱਲ ਨਹੀਂ।
ਹਾਂਜੀ
ਲਓ ਜੀ, ਲਾਈਵ ਵੀਡੀਓ ਦੇ ਵਿੱਚ ਆਪਾਂ ਚਵਾ ਤੇ ਪਸਮਾ ਦਿਖਾ ਦੇਣਾ ਤੁਹਾਨੂੰ।
ਹਾਂਜੀ, ਜਵਾਕ ਨਾ ਕੱਟੀ ਮਾੜੀ ਮਾੜੀ ਠੰਡ ਜੀ ਲੱਗੀ ਗੱਡੀ ਜਾਂਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਆ ਤੁਹਾਨੂੰ ਪਸਮਾ ਤੇ ਚਵਾ।
ਠੰਡ ਲੱਗ ਗਈ।
ਲਓ ਜੀ, ਥਣ ਜਿਹੜਾ ਕੱਲਾ ਕੱਲਾ ਕਰ ਗਿਆ ਤੇ ਬਾਕੀ ਚਵਾਈ ਵੀ ਦਿਖਾ ਦਿੰਦੇ ਆਪਾਂ ਲਾਈਵ।
ਪੱਠੇ ਖਾਣ ਲਈ ਕੱਟੀ।
ਤੂੜੀ ਖਾਣ ਦੀ ਹੁੰਦੀ ਹੈ। ਆ ਲਓ ਭਾਈ, ਚੋਈਏ।
ਹਾਂਜੀ।
ਯਾਰ ਆ ਵੇਖ ਲਓ ਭਾਈ।
ਠੀਕ ਆ ਜੀ, ਠੀਕ ਆ। ਲਓ ਜੀ, ਅਗਲੇ ਥਣਾਂ ਦੀ ਚਵਾਈ ਜਿਹੜੀ ਚਾਲੂ ਹੋ ਚੁੱਕੀ ਆ। ਚਵਾਈ ਚੂਈ ਦੀ ਜਿਹੜੀ ਐਨ ਇੱਕ ਨੰਬਰ ਆ, ਪੋਲੀ ਧਾਰ ਆ, ਕੋਈ ਭੂਰ ਛੱਟਾ ਨਹੀਂ ਹੈਗਾ ਜੇ। ਚਲੋ ਕੋਈ ਚੰਗੀ ਸਾਂਭ ਵਾਲਾ ਭਰਾ ਲੈ ਗਿਆ ਤਾਂ ਦੁੱਧੋਂ ਫਰਕ ਪੈ ਜਾਊਗਾ ਜ਼ਰੂਰ।
ਆ
ਜੈਡ ਬਲੈਕ ਜਿਹੜੀ ਪੂਛ ਤੱਕ ਹੀ ਵਾਲ ਕਾਲੇ ਆ, ਵੇਖ ਸਕਦੇ ਤੁਸੀਂ, ਹੈ ਚੰਗੇ ਰਿਕਾਰਡ ਦੀ ਹੈ। ਚਲੋ ਸਾਂਭਣ ਵਾਲਾ ਭਰਾ ਖੜੇ ਕੋਈ। ਚਵਾਈ ਨੰਬਰ 1 ਆ ਨਾ, ਪੋਲੀ ਧਾਰ।
ਮੈਂ ਚਵਾਈ ਵਧੀਆ ਭਾਈ। ਉਹ ਫੱਟੀ ਵਿੱਚ ਹੀ ਫੜਾਇਓ ਮਾੜੀ ਆ। ਲਓ ਜੀ, ਆ ਗਾਲ ਵੇਖ ਲਓ ਭਾਈ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਤੁਸੀਂ ਗਾੜ ਤੇ ਮਗਰਲੇ ਥਣਾਂ ਦੀ ਵੀ ਚਵਾਈ ਜਿਹੜੀ ਚਾਲੂ ਹੋ ਚੁੱਕੀ।
ਇਹ ਨਾ ਉਹ ਕੱਟੀ ਦੰਦ ਜੇ ਮਾਰੇ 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 ਵੇ।
ਠੀਕ ਹੈ, ਠੀਕ ਹੈ।
ਹਾਂਜੀ ਨਾ ਫੁੱਟੇ ਮਾੜੇ ਮਾੜੇ।
ਮੈਂ ਚਲੋ ਦੱਸਿਆ ਚੰਗਾ।
ਹਾਂ,
ਤੇ ਆਹ ਵਾਲੀ ਮਗਰਲੇ ਥਣਾਂ ਦੀ ਚਵਾਈ ਜਿਹੜੀ, ਮਗਰਲੇ ਥਣਾਂ ਦੀ ਚਵਾਈ ਸਾਫ਼ ਆ, ਕੋਈ ਭੂਰ ਛੱਟਾ ਨਹੀਂ ਹੈਗਾ। ਵਾਹਿਗੁਰੂ ਜੀ ਵਾਹਿਗੁਰੂ।
ਇਹ ਕਿਹੜਾ ਦੁੱਧ ਤੇ ਝਿੱਕ ਨਹੀਂ ਭਾਈ ਆਉਂਦੀ, ਠੰਡ ਬੜੀ ਆ।
ਹਾਂਜੀ, ਪੈਂਦਾ ਫਰਕ ਠੰਡ ਦੇ ਨਾਲ।
ਨਾਲੇ ਆਏ ਨਾ ਪਸ਼ੂ।
ਗੱਲ ਭਾਈ ਲੱਗੀ, ਗੱਲ ਭਾਈ ਲੱਗੀ ਨਹੀਂ।
ਆਪਾਂ ਵੀਰ ਜੀ ਦੁੱਧ ਵੱਧ ਨਹੀਂ ਕਰਨਾ, 7 ਕਿਲੋ ਦੁੱਧ ਲੀਟਰ ਨਾਲ ਦਵਾਂਗੇ।
ਠੀਕ ਆ ਜੀ। ਲਓ ਜੀ, ਹੋਊਗਾ 8, ਪਰ 7 ਲੀਟਰ ਦੀ ਗਾਰੰਟੀ ਜੇ ਫੁੱਲ ਵੀਰ ਦੀ।
7 ਦੀ ਗਰੰਟੀ ਦਵਾਂਗੇ, ਤੁਸੀਂ 8 ਵੀ ਛੱਡੋ।
ਠੀਕ ਹੈ ਜੀ।
ਜਦੋਂ ਕਿ ਦੁੱਧ ਉੱਤੇ ਝਿੱਗ ਨਹੀਂ ਹੁੰਦੀ, ਤੁਹਾਨੂੰ ਪਤਾ ਦਿਨ ਇਹ ਠੰਡ ਠੁੰਡ ਹੈਗੀ ਆ।
ਹਾਂਜੀ ਹਾਂਜੀ,
ਉਪਰੇ ਥਾਂ ਪਾਈ ਪਜਾ ਕੇ ਪਾ ਤੇ ਪਤਾ ਫਰਕ ਪੈ ਵੀ ਸਕਦਾ ਜੀ।
ਬਿਲਕੁਲ ਸਹੀ ਗੱਲ ਹੈ ਜੀ।
ਆ ਲਓ ਭਾਜੀ, ਆ ਵੇ ਲਓ।
ਠੀਕ ਹੈ ਜੀ। ਲਓ ਜੀ, ਠੰਡਾ ਕਰਕੇ ਦੁੱਧ ਆ ਵੇਖ ਸਕਦੇ ਤੁਸੀਂ ਹੈਗਾ ਜੇ ਕੋਈ ਹੈਗਾ ਜੀ, ਹੈਗਾ।
ਸੱਤੇ ਨੌ ਦਾ ਭਾਜੀ 3.5 3.75 ਕਿਲੋ ਦੁੱਧ ਹੈਗਾ ਜੀ ਹੁਣ ਜੀ। 8 ਕਿਲੋ ਦੀ ਬਾਲਟੀ ਜੇ।
ਠੀਕ ਆ ਜੀ।
ਹਾਂ,
7 ਲੀਟਰ ਮੰਨ ਕੇ ਜਿਹੜਾ ਮਰਜ਼ੀ ਭਰਾ ਲਾ ਜੇ, ਚਵਾਈ ਚੂਈ ਦੀ ਐਨ ਇੱਕ ਨੰਬਰ ਆ। ਮੁੱਲ ਭਾਜੀ ਇਹਦਾ?
ਇਹਦਾ ਭਾਈ ਮੰਗਣ ਨੂੰ ਜੋ ਮਰਜ਼ੀ ਕਰੀਏ, 70 ਕਰੀਏ, 65 ਕਰੀਏ, 62,000 ਦੀ ਹਾਂ ਆਪਾਂ ਦੇ ਦਾਂਗੇ।
ਅੱਛਾ ਜੀ, ਠੀਕ ਆ, ਕਰੀਏ ਮਾਨਤਾਨ।
ਹਾਂ, 1000 ਮੀਤੇ ਵੀਰ ਦਾ ਫੋਨ ਦਾ, 1000 ਮੀਤੇ ਡੇਰੀ ਵਾਲਾ ਫਾਰਮ ਦਾ, ਪੂਰੇ 60,000 ਦੀ ਦੇ ਦਾਂਗੇ, 2000 ਛੋੜ।
ਠੀਕ ਆ ਜੀ, ਠੀਕ ਆ। ਲਓ ਜੀ, ਪੂਰੇ 60,000 ਦੀ। ਠੀਕ ਆ ਜੀ।
ਮੇਰਾ ਵੀਰ ਬੱਚੇ ਬੁੱਚੇ ਭਾਈ ਠੰਡ ਬੜੀ ਆ, ਮੇਰੀ ਬੇਨਤੀ ਇੱਥੇ ਵੇਖੇ ਖੜਨ, ਮੁੜ ਕੇ ਕਿਸੇ ਨੂੰ ਜਿਹੜਾ ਲਾਮਾ ਦੇਣਾ ਮਾੜਾ ਚੰਗਾ ਉਹ ਨਹੀਂ ਹੈਗੀ ਗੱਲ ਕੋਈ।
ਅੱਛਾ ਜੀ, ਠੀਕ ਆ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ, 60,000 ਦੀ।
ਠੀਕ ਹੈ ਨਾ ਗੱਲ? ਠੰਡ ਆ, ਮੁੜ ਕੇ ਬੱਚਾ ਮਰ ਜੇ 19 21 ਜੇ, ਅਗਲਾ ਵੀਰ ਐ ਨੂੰ ਲੱਦੀ ਲਿਆਵੇ, ਆਪਣੀ ਸਮਝ ਨਾਲ ਵੇਖ ਕੇ ਖੜਿਆ ਕਰੋ ਡੰਗਰ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ, ਦੂਜੇ ਨੰਬਰ ਤੇ ਭਾਜੀ ਕਿਵੇਂ ਆ ਗਈ?
ਹਾਂ, ਇਹ ਭਾਈ ਆਈ ਇਹ ਮੱਝ, ਇਹ ਹੈਗੀ ਹੈ 4.5 ਤੋਂ ਪੰਜਾਂ ਦੀ ਗੱਭਣ,
ਠੀਕ ਆ ਜੀ,
ਚੋ ਕੇ ਹੁਣ ਆਈ ਯਾਰ, ਬੰਦਿਆਂ ਕੋਲ ਦੁੱਧ ਹੈ ਨਹੀਂ ਇਹਨਾਂ ਕੋਲ।
ਠੀਕ ਆ,
ਉਹਨਾਂ ਮੈਂ ਕਿਹਾ ਨਾ ਚੋ, ਆਂਦੇ ਨਹੀਂ ਚੋਰੀਏ ਦੁੱਧ ਨਹੀਂਗਾ ਭਾਜੀ, ਤੇ ਉਹਨਾਂ ਚੋਤੀ ਜੇ ਇਹ ਦੁੱਧ 13 ਤੋਂ 14 ਕਿਲੋ ਸੱਜਣੇ ਭਰਿਆ ਜੇ ਨੇ।
ਠੀਕ ਆ, ਠੀਕ ਆ, ਠੀਕ ਆ ਜੀ। ਕੱਦ ਕਾਠ ਚਲੋ ਚੰਗਾ।
ਹੁਣ ਦੁੱਧ ਹੋਊਗਾ 3 3.5 ਕਿਲੋ।
ਠੀਕ ਆ ਜੀ, ਦੋਵੇਂ ਟਾਈਮ ਮਿਲਦੀ।
ਹਾਂ, ਕੋਈ ਥਣ ਹੋਵੇ ਭੂਰ ਛੱਟਾ ਥਣ ਘਾਟ ਵਾਧ, ਆਪਣੀ ਉਹਦੀ ਫੁੱਲ ਗਰੰਟੀ ਆ।
ਠੀਕ ਆ ਜੀ। ਲਓ ਜੀ, 4.5 ਤੋਂ 5 ਮਹੀਨਿਆਂ ਦੀ ਜੱਕ ਪਾਸ ਜੇ ਤੇ 3.5 ਲੀਟਰ ਜਿਹੜਾ ਦੁੱਧ ਤਿਆਰ ਆ, ਦੋਵੇਂ ਟਾਈਮ ਮਿਲਦੀ ਆ।
ਪਲੀ ਜੁੜੀ ਵੇਲੋ। ਹਾਂ, ਜਵਾਰ ਗਲਤ ਹੋਵੇ ਕੋਈ ਭੂਰ ਛੱਟਾ ਮਾਰੇ ਉਹਦੀ ਆਪਣੀ ਗਰੰਟੀ ਭਾਜੀ।
ਠੀਕ ਆ ਜੀ। ਕਿੰਨਵੇਂ ਸੂਬੇ ਲਈ ਗਾਂ ਗੱਭਣ ਭਾਜੀ?
ਵੱਡੀ ਸੂਆ ਦਾ ਤੀਜਾ ਸੁਣੀਏ, ਵੱਡੀ ਮੱਝ ਏ, ਆਮ ਨਾ ਕੋਈ ਮੱਝ ਸਮਝ ਕੇ ਲਵੇ, ਪੂਰੀ ਟੌਪ ਦੀ ਮੱਝ ਵੱਡੀ ਜੇ।
ਠੀਕ ਆ ਜੀ, ਬਿਲਕੁਲ ਬਿਲਕੁਲ ਜੀ, ਜੈਡ ਬਲੈਕ ਜੇ।
ਹੁਣ ਥਣ ਕੋਈ ਭੂਰ ਛੱਟਾ ਹੋਵੇ ਭਾਜੀ, ਥਣ ਘਾਟ ਵਾਧ ਹੋਵੇ, ਉਹਦੀ ਆਪਣੀ ਗਰੰਟੀ ਫੁੱਲ।
ਠੀਕ ਆ, ਠੀਕ ਜੀ, ਠੀਕ ਜੀ, ਠੀਕ। ਲਓ ਜੀ, ਕੱਦ ਕਾਠ ਚਲੋ ਚੰਗਾ ਆ ਗਿਆ, ਪਿੱਠ ਪੂੜਾ ਵੀ ਚੌੜਾ ਵਾ ਤੇ ਸੱਜਰ ਦਾ ਮਿਲਕ ਰਿਕਾਰਡ ਹੈਗਾ ਜੀ 13 14 ਲੀਟਰ।
ਹਾਂ ਹਾਂ, 14 13 14 ਕਿਲੋ ਦਾ ਇਹਦਾ।
ਠੀਕ ਹੈ ਜੀ, ਪਿੱਠ ਪੂੜਾ ਤੁਸੀਂ ਵੇਖ ਸਕਦੇ, ਬਹੁਤ ਹੀ ਚੰਗਾ ਵਾ।
ਹਾਂਜੀ ਹਾਂ, ਬਾਕੀ ਮੈਂ ਕਹਿੰਦਾ ਨਾ ਚੋ ਹੁਣ ਬਈ ਸੱਜਣਾ ਚੋਤੀ, ਪਰ ਥਣ ਕੋਈ ਭੂਰ ਛੱਟਾ ਥਣ ਘਾਟ ਹੋਵੇ, ਆਪਣੀ ਉਹਦੀ ਗਰੰਟੀ ਹੈ।
ਤੇ ਹੁਣ ਇਹਦਾ ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚੋਈ ਚਵਾਈ ਜੇ, ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ। ਤੇ ਮੁੱਲ ਭਾਜੀ ਇਹਦਾ?
ਇਹ ਦੇ ਦਈਏ 70 ਦੀ।
70 ਦੀ? ਨਹੀਂ ਕਰੀਏ ਜਾਇਜ਼।
ਹਾਂ, ਦੱਸ ਦਿਓ ਤੁਸੀਂ।
ਨਹੀਂ ਕਰ ਦਿਓ, ਹਾਂ ਨਾ।
ਭਾਜੀ, ਨਾ ਆਪਾਂ 70 ਲੈਣਾ ਤੇ ਨਾ ਆਪਾਂ ਦੋ ਘੱਟ ਲੈਣਾ, ਨਾ ਤਿੰਨ ਘੱਟ, ਪੂਰੇ 65,000 ਦੀ ਝੋਟੀ ਦੇਵਾਂਗੇ।
ਅੱਛਾ ਠੀਕ ਹੈ। ਅੱਛਾ ਜੀ।
ਪੰਜਾਂ ਦਿਨਾਂ ਤੱਕ ਆਪਣੀ ਗਰੰਟੀ ਆ ਫੁੱਲ, ਜਿਹੜਾ ਮਰਜ਼ੀ ਚੈੱਕ ਕਰਾਵੇ।
ਠੀਕ ਹੈ ਜੀ।
ਠੀਕ ਹੈ ਨਾ ਗੱਲ?
ਹਾਂਜੀ ਹਾਂਜੀ।
ਕੋਈ ਥਣ ਬਾਅਦ ਘੱਟ ਹੋਵੇ, ਭੂਰ ਛੱਟਾ ਮਾਰੇ, ਕਿਸੇ ਦਾ ਜਾ ਕੇ ਟੀਕਾ ਲਵਾ ਦੀਜੇ।
ਠੀਕ ਹੈ ਜੀ, ਠੀਕ ਹੈ। ਨਹੀਂ ਬਿਲਕੁਲ ਚਲੋ ਸਹੀ ਗੱਲ, ਸਿਆਣੀ ਗੱਲ ਆ।
ਸਿੱਧੀਆਂ ਗੱਲਾਂ ਜੇ। ਹਾਂ, ਉਹ ਪਰ ਪੰਜਾਂ ਦੀ ਜਾਂਦੇ, ਆਪਾਂ 10 ਦਿਨ ਕੋਈ ਘੱਟ ਹੀ ਦੱਸਾਂਗੇ।
ਲਓ ਜੀ, ਦੁੱਧ 3.5 ਲੀਟਰ ਤੇ ਪੰਜ ਸਾਢੇ। ਠੀਕ ਹੈ ਜੀ।
ਹਾਂ, ਆਪਾਂ ਇਹ ਨਹੀਂ ਆ ਪੰਜਾਂ ਦੀ ਕਹਿੰਦੇ, ਆਪਾਂ ਛਿਆਂ ਦੀ ਕਵਾਂਗੇ, ਆਪਾਂ ਦੋ ਜਣੇ ਦਾ ਘੱਟ ਹੀ ਦੱਸਦੇ ਆ।
ਨਹੀਂ ਬਿਲਕੁਲ ਬਿਲਕੁਲ। ਨਹੀਂ ਸਿਆਣੀ ਗੱਲ ਆ ਵੀਰ ਜੀ, ਸਿਆਣੀ ਗੱਲ ਆ।
ਹਾਂ, ਬਾਕੀ ਕੋਈ ਥਣ ਕੇ ਭੂਰ ਛੱਟਾ, ਇੱਥੇ ਮੇਰਾ ਵੀਰ ਗੱਡੀ ਵੀ ਲੈ ਗਿਆ ਜੀ, ਕੋਈ ਥਣ ਘਾਟ ਵਾਧ ਹੋਵੇ, ਭੂਰ ਛੱਟਾ ਹੋਵੇ, ਆਪਣੀ ਫੁੱਲ ਗਰੰਟੀ, ਗੱਡੀ ਦਾ ਕਿਰਾਇਆ ਵੀ ਦੇਵਾਂਗੇ।
ਇਹਦੇ ਨਾਲ ਯਕੀਨ ਬਣਿਆ ਰਹਿੰਦਾ ਵਾ। ਠੀਕ ਆ। ਠੀਕ ਜੀ, ਠੀਕ ਜੀ, ਠੀਕ ਜੀ।
ਵੱਡੀ ਮੱਝ ਆਮ ਨਾ ਕੋਈ ਸਮਝ ਕੇ ਲਵੇ।
ਨਹੀਂ ਆਮ ਨਾ ਕੋਈ ਸਮਝੇ, ਕੱਦ ਕਾਠ ਚੰਗਾ ਵਾ।
ਹਾਂ।
ਇੱਥੇ ਆਓਗੇ ਤੇ ਵੀਡੀਓ ਦੇ ਨਾਲੋਂ ਵੀ ਡਬਲ ਦਿਖੂਗਾ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਜਰੂਰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।